ਅੱਜ ਜਿਹੜੀ ਆਰਟੀ ਅਜੂਨੀਅਰ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੀ ਖੁੱਲ ਕੇ ਵਿਚਾਰ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਾ ਨਿਸ਼ਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾਉ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਹਦੇ ਵਿੱਚ ਕੋਈ ਕਮੀ ਰਹੇਗੀ ਤਾਂ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਉਂਗੀ ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਹਿਬਾਨ ਸਨ ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਹੜਤਾਲ ਖਤਮ ਕਰ ਦਿੱਤੀ ਹੈ ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਾ ਉਹਦੀ ਪਰਪਾਈ ਪੰਜਾਬ ਸਰਕਾਰ ਕਰੂ ਕਮੀ ਰਹੂਗੀ ਕੀ ਜਿਹੜੇ ਆਸਾਨ ਵੀ ਜਿਹੜੇ ਨੇ ਕਿਤਨੇ ਕਿਤੇ ਮੀਟਿੰਗ ਲਈ ਹੱਲੇ ਵੀ ਆ ਕੇ ਕਿਸੇ ਨੇ ਕਿਸਾਨ ਵੀ ਆ ਗਏ ਆਰਟੀ ਵੀ ਆ ਗਏ ਪ੍ਰਸ਼ਾਸਨ ਵਾਲੇ ਮੁਲਾਕਾਤ ਇਕੱਠਾ ਸਭ ਸਾਰੇ ਇਹ ਕਹਿ ਰਹੇ ਕਿ ਝੋਨੇ ਦੀ ਖਰੀਦ ਨੂੰ ਕਿ ਸਾਰੇ ਜਿਹੜੇ ਇਕੱਠੇ ਹੋ ਗਏ ਬੜੀ ਆ ਗਏ ਸਾਰੇ ਮਸਲੇ ਅੱਜ ਹੱਲ ਹੋ ਗਏ ਜਿਸਮ ਡੀਏਪੀ ਦੀ ਵੀ ਜ਼ਿਕਰ ਕਰਾਇਆ ਗਿਆ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬੁਝਾਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂ